ਲਓ ਵੀ ਚੱਲਦੀ ਆ ਚੀਮੇ ਦੇ ਗੋਪੀ ਬਾਈ ਦੇ। ਬਗਲ ਦਾ ਘੇਰਾ ਸਾਰਾ ਇਕੱਠੇ ਦਾ। ਤਾਰੀ ਫੋਰਮੈਨ। ਲੋ ਵੀ ਲਿਆਉਣੇ ਆਪਾਂ ਅਰਜਨ ਟਰੈਕਟਰ ਦਾਣੇ ਪਾਉਣ ਵਾਸਤੇ। ਵੀ ਆਪਾਂ ਪਾਉਣੇ ਦਾਣੇ ਦਾਣੇ। ਪਹਿਲਾ ਗੇੜਾ ਲਾ ਰਹੀ ਹੈ ਮਸ਼ੀਨ ਹਜੇ। ਤੇ ਲੈ ਕੇ ਚੱਲਦੇ ਆ ਟਰੈਕਟਰ ਦਾਣੇ ਪਾਉਣ ਵਾਸਤੇ। ਚਲੋ ਵੀ ਕਰਾਂ ਚੱਲੀਏ। ਲਓ ਵੀ।
ਲਓ ਜੀ ਮਿੱਤਰੋ, ਫਰਾਟਾ ਮਾਰਦਾ ਫਰਾਟਾ ਅਰਜਨ। ਲਓ ਵੀ ਬਾਈਪਾਸ ਦੇ ਕੋਲੇ ਚੱਲਦੀ ਆ, ਉਹ ਚੱਲੀ ਆ ਬਾਈਪਾਸ ਤੇ, ਲੰਘ ਰਹੀਆਂ ਨੇ ਮਸ਼ੀਨਾਂ ਬਾਰ-ਬਾਰ ਚੱਲਦੇ ਸੀਜ਼ਨ 'ਚ। ਲਓ ਵੀ ਆਪਣਾ ਪੀਂਘਾ ਲੈ ਕੇ ਜਾਂਦੇ ਆ ਮਸ਼ੀਨ ਕੋਲੇ। ਇਹ ਉਰੇ ਰਹਿ ਗਿਆ ਸੀਗਾ, ਅੱਜ ਸਵੇਰੇ ਲਾਈ ਸੀ ਉਰੇ। ਹੁਣ ਲੈ ਕੇ ਜਾਂਦੇ ਆ ਦੂਜੇ ਪਾਸੇ ਪੀਂਘਾ ਟਰੈਕਟਰ ਮਗਰ ਪਾਈ ਕਮੈਨ ਕੋਲੇ, ਜਿੱਥੇ ਚੱਲਦੀ ਆ। ਲਓ ਵੀ ਪੀਂਘਾ ਪਾ ਲਿਆ ਟਰੈਕਟਰ ਮਗਰ। ਲੈ ਕੇ ਚੱਲਦੇ ਆ ਕਮੈਨ ਕੋਲੇ। ਲਓ ਵੀ ਚੱਲੇ ਆ ਕਮੈਨ ਕੋਲੇ, ਚੀਮਾ ਫਾਰਮ ਤੇ ਚੱਲਦੀ ਆ ਕਮੈਨ ਆਪਣੀ। ਸਵੇਰੇ ਗੱਗੀ ਦੇ ਚੱਲਦੀ ਸੀਗੀ ਉੱਥੇ, ਉਸੇ ਦੇ ਟਰੈਕਟਰ ਨਾਲ ਹੁਣ ਆਪਾਂ ਲੈ ਕੇ ਆਏ ਆਂਗੇ ਟਰਾਲਾ, ਲੈ ਕੇ ਚੱਲਦੇ ਆ ਕਮੈਨ ਕੋਲੇ ਬਾਈਪਾਸ ਦੇ ਉੱਪਰ ਦੀ। ਆਉਂਦਾ ਮਗਰ ਮਗਰ ਕਰਦੇ ਆ।
ਕਿਉਂ ਨਜ਼ਾਰਾ ਆਉਂਦਾ ਮੋਤੀ? ਲੋਟ ਆ ਕੰਮ? ਲਾ ਦੇ ਬਈ ਟਰੈਕਟਰ। ਮਾਰਦਾ ਫਰਾਟਾ ਅਰਜਨ। ਲੈ ਵੀ ਮੋਤੀ ਚੱਲਿਆ ਟਰੈਕਟਰ ਲੈ ਕੇ ਦਾਣੇ ਪਵਾਉਣ ਵਾਸਤੇ। ਲਓ ਵੀ ਇਹ ਜਾਲੀ ਵਾਲੀਆਂ ਟਰਾਲੀਆਂ ਦਾ ਦੇਖੋ ਜੀ ਬੜਾ ਨਜ਼ਾਰਾ, ਨਾ ਕੋਈ ਪੱਲੀ ਠੀਕ ਕਰਨ ਦਾ, ਨਾ ਮਗਰ ਦੇਖਣ ਦੀ ਲੋੜ ਵੀ ਨਹੀਂ ਪੈਂਦੀ ਛੇਤੀ, ਜਦੋਂ ਕੇਰਾਂ ਲਾਈਆਂ ਹੋਣ ਜਾਲੀਆਂ ਵਧੀਆ। ਮਾਰੋ ਮਾਰ ਚੱਲਦਾ ਜੋਰਾਂ ਸ਼ੋਰਾਂ ਤੇ। ਚਲੋ ਮਾਰਦਾ ਅਰਜਨ ਫਰਾਟਾ, ਫਰਦਾ ਕੇ ਬਹਿ ਗਿਆ ਵੱਟ ਤੇ। ਇਹ ਕਿਉਂ ਲੋਟ ਆ ਕੰਮ, ਠੀਕ ਚੱਲਦਾ?
ਵਧੀਆ ਵੀਰ, ਕਿਉਂ ਟੈਨਸ਼ਨ ਲੈਨਾ?
ਹਾਂ, ਹਾਂ।
ਕਾਰਾਂ ਨੇ ਮਾਲਕ ਦੀਆਂ ਬਾਈ ਓਏ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਵਾਹਿਗੁਰੂ ਚੜ੍ਹਦੀ ਕਲਾ ਬਾਈ ਓਏ, ਚੜ੍ਹਦੀ ਕਲਾ ਰੱਖੇ ਮੇਰਾ ਮਾਲਕ ਬਾਈ ਓਏ। ਵਾਹਿਗੁਰੂ ਮੇਰਾ ਸਤਿਗੁਰ ਸੱਚਾ ਪਾਤਸ਼ਾਹ, ਮਿਹਨਤ ਕਮਾਈ ਆ ਬਾਈ ਓਏ। ਸਾਰੀ ਦਿਹਾੜੀ ਮਰਦੇ ਆ ਬਾਈ ਓਏ।
ਸਹੀ ਗੱਲ ਆ ਬਾਈ ਦੀ ਜਮਾਂ।
ਮਰਦੇ ਆ ਬਾਈ, ਗਰਦ ਕਿੰਨੀ ਆ ਦੇਖ ਹਾਂ।
ਹਾਂ।
ਇਹ ਵੀਰੇ ਕੰਮ ਕਰਨਾ ਪੈਂਦਾ ਵੀਰੇ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਕਰਕੇ ਆਪਾਂ ਨੇ ਖਾਣਾ, ਮਿਹਨਤ ਕਮਾਈ ਆ ਵੀਰੇ।
6 ਮਹੀਨਿਆਂ ਦੀ ਮਿਹਨਤ ਆ ਬਾਈ।
6 ਮਹੀਨਿਆਂ ਦੀ ਮਿਹਨਤ ਕਮਾਈ ਆ ਬਾਈ, ਲੱਤਾਂ ਦੱਬੀ ਤਾਂ ਹੀ ਰਹਿੰਦੀ ਆ, ਥੱਲੇ ਤਾਂ ਪੈਂਦੀ ਨਹੀਂ।
ਸਹੀ ਗੱਲ ਆ ਬਾਈ।
ਆਪਣਾ ਯਾਰ ਆ ਬਾਈ।
ਇੱਧਰ ਮੋਤੀ ਬੈਠਾ।
ਯਾਰ ਆ ਬਾਈ।
ਦੋਵੇਂ ਯਾਰੀ।
ਪੇਟੀ ਬੰਦ।
ਹਾਂ।
ਇਹਨੂੰ ਪੇਟੀ ਬੰਦ ਕਹਿੰਦੇ ਆ ਬਾਈ।
ਇਹ ਪੇਟੀ ਬੰਦ ਹੀ ਕਹਿੰਦੇ ਇਹਨੂੰ।
ਆਹ ਕੋਕਾ ਬਾਈ।
ਬਸ ਠੀਕ ਆ।
ਆ ਵੀਰ ਆਉਂਦਾ ਆ ਮੇਰਾ।
ਲਓ ਵੀ ਉੱਡਦੀ ਆ ਗਰਦ ਪੂਰੀ।
ਕਿਉਂ ਬਾਈ, ਗਰਦ ਵੀ ਮੇਰਾ ਵੀਰ ਨਹੀਂ ਦਿੰਦਾ ਬਾਈ, ਅਗਲਾ ਕਹੇ ਇਹਦਾ ਕਿਉਂ?
ਕੰਬਾਈਨਾਂ ਚਲਾਉਣੀਆਂ ਐਵੇਂ ਸੌਖੀਆਂ ਨਹੀਂ।
ਸੌਖੀਆਂ ਨਹੀਂ ਵੀਰੇ। ਬਾਈ ਮਿਹਨਤ ਕਮਾਈ ਆ ਨਾਲੇ ਵਿਚਾਰਾ ਐ ਕਰਦੇ ਬੈਠਾ ਬਾਈ, 2 ਮਿੰਟ ਬਹਿ ਕੇ ਦੇਖੋ ਵੀਰੇ, ਨਹੀਂ ਕੁਰਸੀ ਤੇ ਬੈਠਣਾ ਰੇਕ ਅਗਲਾ ਤਾਂ ਐ ਨਾ ਮੈਂ ਜੱਜ ਐ। ਇਹ ਬਾਈ ਮਿਹਨਤ ਕਮਾਈ ਆ, ਕਮਾਈ ਆ ਬਾਈ। ਕਰਦਾ ਬਾਈ ਇਹ।
ਸਹੀ ਗੱਲ ਆ ਬਾਈ ਯਾਰ, ਜਮਾਂ।
ਕਰਦਾ ਵੀਰੇ, ਦੇਖ ਕਿੰਨੀ ਆ ਨਾ ਵੀਰੇ। ਚੀਮੇ ਵਾਲੇ ਦੇ ਫਾਰਮ ਚੱਲਦਾ ਬਾਈ।
ਹਾਂ।
ਚੀਮੇ ਵਾਲੇ ਦੇ ਫਾਰਮ ਚੱਲਦੀ ਆ ਵੀਰੇ ਮਸ਼ੀਨ।
ਗੋਪੀ ਚੀਮੇ ਦੇ।
ਹਾਂ, ਹੈਪੀ ਚੀਮਾ ਵੀਰੇ।
ਗੋਪੀ ਚੀਮਾ।
ਹਾਂਜੀ। ਉਹ ਯਾਰ ਬੈਠੇ ਨੇ ਬਾਈ ਮੋਟਰ ਤੇ, ਯਾਰ ਮਿੱਤਰ। ਹਾਂਜੀ। ਉਹ ਸਾਡਾ ਮੋਤੀ ਯਾਰ ਆ ਵੀਰੇ। ਪੇਟੀ ਬੰਦ ਯਾਰ।
ਉਰੇ ਖੜ ਓਏ, ਉਰੇ ਖੜ ਬਾਈ, ਉਰੇ ਖੜ, ਉਰੇ ਖੜ। ਹਾਂ, ਨਾ ਹੀ ਰੱਖ।
ਹੈਲੋ, ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ, ਸਤਿ ਸ੍ਰੀ ਅਕਾਲ।
ਰੰਗ ਬੰਨ੍ਹੇ ਪਏ ਆ ਪੂਰੇ।
ਹਾਂ, ਵਾਹਿਗੁਰੂ ਚੜ੍ਹਦੀ ਕਲਾ ਬਾਈ, ਤੇ ਲੱਗਿਆ ਨਾ ਝੰਡਾ ਬਾਈ, ਜਾਂਦੀ ਆ ਗੱਡੀ ਰੋਡ ਤੇ ਸੂਟ ਦੀ। ਉਹ ਬਾਈ ਮਾਲਕ ਵੱਲੋਂ ਮਿਹਰ ਆ ਵੀਰੇ, ਚੰਗਾ ਕਰੇ ਮੇਰਾ ਵਾਹਿਗੁਰੂ, ਕੋਈ ਨਹੀਂ ਮਾੜੀ ਨਾ ਸੋਚੋ ਵੀਰੇ, ਕਿਰਤ ਕਮਾਈ ਕਰੋ, ਦਸਾਂ ਨਾਮ ਦੀ ਕਿਰਤ ਕਮਾਈ ਕਰੋ ਵੀਰੇ।
ਬਸ ਠੀਕ ਆ।
ਜਮਾ ਕੋਕਾ।
ਉਹ ਮੋਟਰ ਤੇ ਬੈਠੇ ਆਪਣੇ ਬਾਈ ਹੋਰੀਂ। ਮੈਂ ਤਾਂ ਨਹੀਂ ਆਵਾਜ਼ ਭਰੀ ਜਾਂਦੀ।
On the beat with Ninja and J. Lamborghini, shotgun, white girl, brown boys never run, we just run the world. Get smoke cream, the pressure is on. Call D Jadoo if you wanna hit some.
ਜਾਂਦੀ ਆ ਬਰੋਲੇ ਠਾਉਂਦੀ। ਮਾਝੇ ਦੇ ਮਝੈਲ ਦਾ ਅਰਜਨ, ਮਾਲਵਾ ਦੇਸ ਸਾਡਾ ਬੱਲੇ। ਸਾਰਾ ਇੱਕ ਪਾਸੇ ਵਾਢਾ ਤਾਰੀ ਦੇ। ਜਾਂਦੀ ਆ ਸ਼ੂਕ ਦੀ ਰਾਣੀ, ਸੰਦਰਾ ਕਰਦੇ ਠਾਉਂਦੀ ਤੋਰ। ਇੱਕ ਅਰਜਨ ਉਹ ਖੜਾ ਵੀ ਮਿੱਤਰੋ, ਇੱਕ ਆਹ ਖੜਾ ਅਰਜਨ। ਤੇ ਚੱਲ ਰਹੀ ਆ ਵਾਢੀ ਕਣਕ ਦੀ ਪੂਰੀ ਵਧੀਆ। ਉਹ ਆਉਂਦੀ ਆ ਮਸ਼ੀਨ ਮੋੜ ਤੋਂ।
ਲਓ ਵੀ, ਜਮਾਂ ਸੁੱਕੀਆਂ ਹੋ ਗਈਆਂ ਕਣਕਾਂ ਜਮਾਂ, 2-4 ਦਿਨਾਂ 'ਚ ਹੀ ਬਰੂਦ ਬਣ ਗਿਆ ਕਣਕਾਂ ਦਾ। ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਕੰਮ ਵਾਢੀ ਦਾ। ਇਧਰੋਂ ਆਹ ਘੇਰਾ ਵੀ ਵੱਢਿਆ ਗਿਆ। ਬਾਈਪਾਸ ਦੇ ਦੂਜੇ ਪਾਸੇ ਆ ਗਏ ਹੁਣ। ਤੇ ਇੱਧਰ ਦਾਨਗੜ੍ਹ ਨੂੰ ਸੜਕ ਜਾਂਦੀ ਆ ਤੇ ਆਹ ਆ ਗਈ ਚੀਮਾ ਫਾਰਮ ਦਾ ਹਾਊਸ। ਬਾਈਪਾਸ। ਲਓ ਵੀ, ਟਰਾਲਾ ਛੱਡ ਆਂਦਾ ਉੱਥੇ ਤੇ ਇੱਥੇ ਰਹਿ ਗਿਆ, ਇੰਨਾ ਕੁ ਵਾਹਣ ਰਹਿ ਗਿਆ ਆਪਣਾ ਵੱਢਣ ਵਾਲਾ, ਵੱਢਿਆ ਗਿਆ ਇੱਧਰੋਂ ਸਾਰਾ। ਤੇ ਹੁਣ ਦੂਜੇ ਪਾਸੇ ਜਾਣੀ ਆ ਮਸ਼ੀਨ ਤੇ ਟਰਾਲੀ ਭਰ ਕੇ ਤੋਰਤੀ ਇੱਕ, ਤੇ ਦੂਜੀ ਦੀ ਤਿਆਰੀ ਚੱਲੀ ਜਾਂਦੀ ਹੈ। ਇੱਕ ਟਰਾਲੀ ਦੀ ਤੇ ਉਹ ਵੀ ਲੋਡ ਤੇ ਬਾਈਪਾਸ ਨੇੜੇ ਹੀ ਆ ਜੀ। ਆਹ ਬਾਈਪਾਸ ਲੰਘ ਰਿਹਾ ਧਨੌਲਾ ਰੋਡ ਦੇ ਉੱਤੋਂ, NH national highway.